ਕਿਉਂ ਸੌਂ ਗਏ ਸੀਗੇ?
ਹਾਂ ਯਾਰ, ਪੈ ਜੇ ਗਿਆ ਸੀ। ਤੂੰ ਨਹੀਂ ਪਈ?
ਅੱਛਾ, ਬਸ ਹੁਣ ਕੀ ਪਾਣਾ, ਬਸ ਟਾਈਮ ਚਾਹ ਦਾ ਦੁਬਾਰੇ ਹੋਇਆ ਪਿਆ ਹੈਗਾ।
ਅੱਛਾ,
ਬਾਕੀ ਸੋਚ ਹੋਈ ਪਈ ਹੈ ਮੈਨੂੰ ਤਾਂ ਹੁਣ ਕਿਹੜੇ ਸੋਨੇ ਬਸ।
ਕਾਹਦੀ ਸੋਚ?
ਪਤਾ ਨਹੀਂ ਕੀ ਬਣੂਗਾ ਹੁਣ।
ਕਾਹਦਾ?
ਆਹੀ ਬਸ ਇਹ ਚੱਲੀ ਜਾਂਦਾ ਰੌਲਾ ਜਿਹਾ।
ਅੱਛਾ, ਚਲ ਬਣ ਜੂ ਜਿਹੜਾ ਬਣਨਾ ਹੋਊਗਾ।
ਹੂੰ।
ਉਹ ਚੱਲ ਟੈਨਸ਼ਨ ਕਾਹਦੀ ਲੈਣੀ ਹੈ ਯਾਰ, ਮੰਨ ਗਏ ਮੰਨ ਗਏ, ਨਹੀਂ ਜਵਾਬ ਦੇ ਦਾਂਗੇ।
ਲਓ ਆਪਾਂ ਜਵਾਬ ਦੇਵਾਂਗੇ ਆਪਾਂ ਹੁਣ।
ਉਹ ਜਵਾਬ ਹੀ ਦੇਵਾਂਗਾ, ਗਲ ਫਰਾਉੜੀ ਲੈਤਾ ਜਾਂਦਾ ਯਾਰ, ਇੰਨੇ ਪੈਸੇ ਮੈਂ ਕਿੱਥੋਂ ਕਰੂੰਗਾ? ਪਹਿਲਾਂ ਨਹੀਂ ਸੀ
ਐ ਨਹੀਂ ਹੁੰਦਾ ਹੁੰਦਾ ਜਵਾਬ ਦਿੱਤਾ ਨਾ ਹੁੰਦਾ।
ਜਵਾਬ ਦਿੱਤਾ ਨਹੀਂ ਜਾਂਦਾ। ਹੋਰ ਮਾੜਾ ਸੋਚਣਾ ਵੀ ਚਾਹੀਦਾ ਅਗਲੇ ਨੂੰ ਵੀ, ਉਹਨਾਂ ਨੂੰ ਪਤਾ ਨਹੀਂ ਹੈਗਾ ਜੋ ਆਪਾਂ ਨੂੰ ਤਿੰਨ ਸਾਲ ਕਹੇ ਸੀ, ਕਿਸੇ ਗੱਲ ਪਿੱਛੇ ਕਹੇ ਹੋਣਗੇ। ਜੇ ਆਪਣਾ ਕੰਮ ਸੈੱਟ ਹੁੰਦਾ ਆਪਾਂ ਪਹਿਲਾਂ ਹੀ ਕਰ ਦਿੰਦੇ, ਆਪਾਂ ਤਿੰਨ ਸਾਲ ਕਾਹਤੋਂ ਕਹਿੰਦੇ ਉਹਨਾਂ ਨੂੰ? ਮਾੜਾ ਮਾੜਾ ਹਾਲ ਵੀ ਸੋਚਣਾ ਚਾਹੀਦਾ ਯਾਰ।
ਚਲ ਕੋਈ ਨਾ, ਆਪਾਂ ਹੱਲ ਲੱਭਾਂਗੇ, ਐ ਕਿੱਥੋਂ ਸਾਡਾ ਜਵਾਬ ਦੇ ਕੇ।
ਹੱਲ ਕੀ ਲੱਭੂ ਬਈ, ਆੜ੍ਹਤੀ ਜਵਾਬ ਦੇਈ ਬੈਠਾ।
ਆਪਣੀ ਕੀ ਇੱਜ਼ਤ ਰਹੂਗੀ, ਆਪਾਂ ਜਵਾਬ ਦੇਵਾਂਗੇ।
ਕੱਲੀ ਇੱਜ਼ਤ ਹੀ ਪੱਲੇ ਰਹਿ ਜੂਗੀ।
ਆਪਣੀ ਇਸ ਤਰ੍ਹਾਂ ਹੱਸਣਗੇ ਵੀ ਲੈ ਤੁਹਾਨੂੰ ਜਵਾਬ ਦਿੱਤਾ।
ਰਿਸ਼ਤੇਦਾਰ ਹੱਸਦੀ ਰਹਿੰਦੇ, ਰਿਸ਼ਤੇਦਾਰ ਖੜੇ ਤਾਂ ਨਹੀਂ ਕਿਤੇ ਆ ਕੇ ਕੋਈ ਕਿਸੇ ਹਾਲ ਚਾਲ ਪੁੱਛੇ ਰਿਸ਼ਤੇਦਾਰ ਨੇ ਆ ਕੇ ਕਿਤੇ?
ਐ ਨਹੀਂ ਹੁੰਦਾ ਹੁੰਦਾ, ਜਵਾਬ ਨਹੀਂ ਦੇ ਸਕਦੇ ਆਪਾਂ, ਕੋਈ ਹੱਲ ਕੱਢ ਦਿਆਂਗੇ।
ਕੋਈ ਰਿਸ਼ਤੇਦਾਰ ਖੜਾ ਤਾਂ ਨਹੀਂ ਆ ਕੇ ਹਾਲ ਚਾਲ ਪੁੱਛੇ ਕਿਸੇ ਤਰ੍ਹਾਂ ਨੇ? ਲੋਕ ਗੱਲਾਂ ਕਰਦੇ ਨਿਕਲੀਆਂ ਰਿਸ਼ਤੇਦਾਰਾਂ ਤੋਂ, ਆਪਾਂ ਕੀ ਧਾਰਾਂ ਲੈਣੀਆਂ ਨੇ ਜੋ ਆਪਣੇ ਖੜੇ ਹੀ ਨਹੀਂ ਕੋਈ ਹੈਗੇ।
ਆਪਾਂ ਫਿਰ ਐਂ ਕਰ ਦਿਆਂਗੇ, ਆਪਾਂ ਨਾਨਕੇ ਫੋਨ ਕਰ ਦਿਆਂਗੇ।
ਹੂੰ। ਕਾਹਦੇ ਵਾਸਤੇ?
ਵੀ ਕਹਿੰਤੀ ਵੀ ਆਪਣੇ ਵਿਆਹ ਵੇਲੇ ਆਈ ਨਹੀਂ ਸੀਗੇ ਨਾਨਕ ਸਾਕਾ ਭਰਨ ਵਾਸਤੇ। ਚਲ ਕੋਈ ਗੱਲ ਨਹੀਂ, ਹੁਣ ਕੁੜੀ ਦੇ ਪੈਸੇ ਲਾਈ ਸਕਦੇ ਨੇਗੇ।
ਕਿਹੜੇ ਪੈਸੇ ਲਾਉਣਗੇ ਉਹ? ਵੱਧ ਤੋਂ ਵੱਧ ਲੱਖ ਰੁਪਈਆ ਲਾ ਦੇਣਗੇ ਉਹ। ਲੱਖ ਪਿੱਛੇ ਪੂਰਾ ਜ਼ਰੂਰੀ ਹੱਥ ਅੱਡਣੇ ਉਹਨਾਂ ਮੂਹਰੇ? ਐਡੇ ਨਹੀਂ ਹੈਗੇ ਉਹ, ਤੈਨੂੰ ਨਹੀਂ ਪਤਾ। ਤੂੰ ਤਾਂ ਕਦੇ ਗਈ ਨਹੀਂ, ਮੈਂ ਜਾਣਦਾ ਉਹਨਾਂ ਨੂੰ, ਠੀਕ ਹੈ। ਮਾਤਾ ਤੋਂ ਬਾਅਦ ਤਾਂ ਉਹ ਕਦੇ ਕਦੇ ਆਪਣਾ ਹਾਲ ਚਾਲ ਨਹੀਂ ਪੁੱਛਿਆ, ਉਹਨਾਂ ਨੂੰ ਆ ਕੇ ਦੇਖਣਾ ਵੀ ਚਾਹੀਦਾ।
ਤੁਸੀਂ ਤਾਂ ਕਦੇ ਨਾਨਕੇ ਵੀ ਨਹੀਂ ਲੈ ਕੇ ਗਏ, ਕਦੇ ਮੂੰਹ ਨੀ ਦਿਖਾਇਆ ਨਾਨਕਿਆਂ ਦਾ ਵੀ ਨਾਨਕੇ ਕਿੱਧਰ ਨੇਗੇ।
ਲਾ ਕੇ ਤੈਨੂੰ ਕੀ ਆਵਾਂ ਉਰੇ ਆ ਕੇ ਉਹਨਾਂ ਕਦੇ ਵੀ ਭਾਣਜਾ ਭਾਣਜੀ ਹੈਗੇ ਨੇ ਮੇਰੇ, ਆ ਸਕਦੇ ਨੇ ਬੰਦੇ। ਮੈਂ ਗਿਆ ਦੋ ਤਿੰਨ ਵਾਰੀ, ਠੀਕ ਹੈ ਨਾ, ਚੱਜ ਨਾਲ ਗੱਲ ਕਰਨੀ, ਕਿਸੇ ਨੇ ਪੁੱਛਣਾ ਨਹੀਂ ਗਿੱਛਣਾ ਨਹੀਂ ਉੱਥੇ। ਤੂੰ ਨਹੀਂ ਜਾਣਦੀ ਉਹਨਾਂ ਨੂੰ, ਮੇਰੇ ਮਾਮੇ ਪਤਾ ਕਹੀ ਜੀਆਂ ਨੇ, ਤੈਨੂੰ ਨਹੀਂ ਪਤਾ ਗੱਲਾਂ ਦਾ ਉਹਨਾਂ ਦਾ।
ਫਿਰ ਕੋਈ ਆਪਾਂ ਹੋਰ ਹੱਲ ਲੱਭ ਲੈਣੇ ਹੈਗੇ।
ਹੋਰ ਹੱਲ ਤਾਂ ਲੱਭਾਂਗੇ, ਕੋਈ ਕਰਨਾ ਪਊਗਾ, ਪਰ ਜਵਾਬ ਹੀ ਦੇ ਦਾਂਗੇ ਆਪਾਂ, ਜ਼ਰੂਰੀ ਯਾਰ ਫਾਹਾ ਲੈਣਾ ਹੈ, ਐਡੇ ਕਿੱਡੀ
ਕਿਉਂ ਜਵਾਬ ਦੇਣਾ ਆਪਾਂ ਨੇ? ਆਪਾਂ ਚੰਗੀ ਨਾਲ ਜਵਾਬ ਦਿੰਦੇ ਹੁਣ।
ਰਿਸ਼ਤਾ ਕਿਤੇ ਹੋਰ ਕਰ ਲਾਂਗੇ, ਐਡੀ ਕਿੱਡੀ ਗੱਲ ਹੁੰਦੀ ਹੈ।
ਨਹੀਂ, ਐ ਨਹੀਂ, ਇੱਜ਼ਤ ਦਾ ਸਵਾਲ ਹੁੰਦਾ, ਮੈਨੂੰ ਬੇਇੱਜ਼ਤੀ ਹੋ ਜੂਗੀ।
ਉਹ ਬੇਇੱਜ਼ਤੀ ਤਾਂ ਹੋ ਜੂਗੀ, ਹੁਣ ਆੜ੍ਹਤੀ ਨੂੰ ਪੁੱਛੇ।
ਲੋਕ ਕਹਿਣਗੇ ਆਪਣੀ ਕੋਈ ਕੁੜੀ 'ਚ ਕਮੀ ਹੋਊਗੀ ਤਾਂ ਕੋਈ ਕਰਤਾ।
ਕੋਈ ਕਮੀ ਆਪਾਂ ਨੂੰ ਪਤੀ ਆਪਣੀ ਕੁੜੀ ਦਾ, ਕੋਈ ਕਮੀ ਨਹੀਂ, ਕਮੀ ਕਮੀ ਕਾਹਦੀ ਹੈ?
ਪਰ ਲੋਕ ਤਾਂ ਕਹਿਣਗੇ ਨਾ, ਆਪਾਂ ਤਾਂ ਪਤਾ ਕੁੜੀ ਆਪਣੀ ਕੁੜੀ ਸਹੀ ਹੈਗੀ।
ਲੋਕ ਤਾਂ ਬਹੁਤ ਕੁਛ ਕਹਿੰਦੇ ਹੁੰਦੇ ਆ,
ਲੋਕ ਤਾਂ ਕਹਿਣਗੇ ਆਪਣੀ ਕੁੜੀ 'ਚ ਕਾਨਮੀਨ ਹੋਊਗੀ ਤਾਂ ਕਰਕੇ ਜਵਾਬ ਦੇਤਾ।
ਲੋਕ ਤਾਂ ਬਹੁਤ ਕੁਛ ਕਹਿੰਦੇ ਆ, ਲੋਕਾਂ ਵਿੱਚ ਕੀ ਕਰੀਏ ਹੁਣ ਆਪਾਂ ਆਪਣਾ ਘਰ ਵੀ ਦੇਖਣਾ ਹੁੰਦਾ।
ਐ ਨਹੀਂ ਹੁੰਦਾ ਹੁੰਦਾ। ਆਪਾਂ ਪਰ ਐਂ ਕਰਦੇ ਹਾਂ, ਦਾਦੀ ਦੇ ਪੇਕੇ ਵੀ ਦਾਦੀ ਜਬਾਲਾ ਕਰਦੇ ਨੇਗੇ, ਉਹਨਾਂ ਤੋਂ ਲੈ ਲੈਣੇ ਥੋੜ੍ਹੇ ਕਹਿੰਦੇ ਪੈਸੇ, ਫਿਰ ਮੋੜ ਦਾਂਗੇ।
ਹੂੰ। ਹੂੰ। ਐਂ ਹੁਣ ਤਾਂ ਆਪਾਂ ਕਹਿੰਦੇ ਸੋਹਣੇ ਲੱਗਦੇ ਆ ਉਹਨਾਂ ਨੂੰ, ਆਪਾਂ ਕਿਵੇਂ ਕਹਿ ਸਕਦੇ ਹਾਂ?
ਦਾਦੀ ਤੋਂ ਕਹਾ ਲਾਂਗੇ, ਫਿਰ ਆਪਾਂ ਮੋੜ ਦਾਂਗੇ ਪੈਸੇ, ਪਰ ਪੈਸੇ ਰੱਖਣੇ ਉਹਨਾਂ ਦੇ ਵਾਪਸ ਪੈਸੇ ਦੁਬਾਰੇ ਕਰ ਦਾਂਗੇ।
ਪੈਸੇ ਤਾਂ ਵਾਪਸ ਕਰਦਾ, ਗੱਲ ਤੇਰੀ ਸਿਆਣੀ ਐ, ਐਂ ਔਖਾ ਵੀ ਹੈ, ਅਗਲਾ ਕੀ ਆਖੂਗਾ ਵੀ ਲੈ ਪੈਸੇ ਮੰਗਦੇ ਫਿਰਦੇ ਨੇ ਹੁਣ।
ਚਲੋ ਕੋਈ ਨਾ, ਆਪਾਂ ਲੈ ਕੇ ਟਾਈਮ ਲੰਘਾ ਲਾਂਗੇ ਆਪਦਾ, ਉਦੋਂ ਬਾਅਦ ਚ ਆਪਾਂ ਪੈਸੇ ਵਾਪਸ ਕਰ ਦਾਂਗੇ, ਕਿੱਡੀ ਗੱਲ ਹੈਗੀ।
ਉਹ ਇੰਨੀ ਛੇਤੀ ਮੋੜੇ ਨਹੀਂ ਜਾਣੇ, ਹੁਣ ਆੜ੍ਹਤੀਆ ਜਵਾਬ ਦੇਈ ਬੈਠਾ, ਆੜ੍ਹਤੀਆਂ ਦਾ ਸਭ ਤੋਂ ਪਹਿਲਾਂ ਪੰਜ ਛੇ ਲੱਖ ਰਹਿੰਦਾ, ਉਹਨਾਂ ਨੂੰ ਕਿੱਥੋਂ ਮੋੜਾਂਗੇ ਆਪਾਂ ਇੰਨੀ ਛੇਤੀ? ਫਿਰ ਰਿਸ਼ਤੇ 'ਚ ਫਰਕ ਪੈ ਜਾਂਦਾ ਹੁੰਦਾ।
ਐਨੇ ਪੈਸੇ ਆਪਣੇ ਵਿਆਹ ਤੇ ਲੱਗ ਗਏ, ਹੁਣ ਕਿੱਥੋਂ ਇੰਨਾ ਬਣੂਗਾ ਫਿਰ?
ਉਹੀ ਤਾਂ ਮੈਂ ਕਹਿੰਦਾ, ਦਾਦੀ ਵਿਚਾਰੀ ਪਹਿਲੀ ਟੈਨਸ਼ਨ ਰਹਿੰਦੀ, ਬੁੜੀ ਹੋ ਰਹੀ ਕਿੰਨੇ, ਸਾਰੀ ਉਮਰ ਹੋ ਗਈ ਆਪਣੀ ਬਿਪਤਾ 'ਚ ਫਿਰਦੀ ਨੂੰ ਵਿਚਾਰੀ ਨੂੰ। ਕਿੰਨਾ ਆਪਣਾ ਉਹਨੇ ਹੁਣ ਤੱਕ ਉਹਨੇ ਆਪਣਾ ਕਿੰਨਾ ਕਰਿਆ ਤੇ ਹੁਣ ਆਹ ਨਵੀਂ ਬਿਪਤਾ ਉਹਨੂੰ ਪਾ ਦੀ ਆਪਾਂ।
ਫੋਨ ਨਹੀਂ ਆਇਆ ਦੁਬਾਰਾ ਵਿਚੋਲੇ ਦਾ?
ਫੋਨ ਦੇਖਦਾ ਯਾਰ, ਮੈਂ ਤਾਂ ਬੰਦ ਜਿਹਾ ਕਰ ਰੱਖਿਆ ਯਾਰ, ਆਇਆ ਨਹੀਂ। ਇੰਨੀ ਛੇਤੀ ਕਿੱਥੇ ਆ ਗਿਆ, ਹੁਣ ਤਾਂ ਗਿਆਰਾਂ ਵਜੇ ਦਾ ਗਿਆ ਯਾਰ ਉਹ, ਦੋ ਤਿੰਨ ਘੰਟੇ ਜਾਣ 'ਤੇ ਲੱਗਣਗੇ, ਫਿਰ ਗੱਲਬਾਤ ਵੀ ਕਰੂਗਾ ਅਗਲਾ।
ਮੇਰੇ ਪੁੱਛਣ ਦਾ ਯਾਰ ਪੁੱਛ ਮੰਨਦਾ ਮੁੰਡਾ, ਮੈਨੂੰ ਪਤਾ ਕਿਹੜਾ ਮੰਨਣਗੇ ਉਹ।
ਚੱਲ ਕੋਈ ਨਾ, ਉਹਨੂੰ ਪੁੱਛ ਲਿਓ ਫਿਰ ਫੋਨ ਕਰਕੇ ਵੀ ਕੀ ਕਹਿੰਦੇ ਨੇਗੇ ਉਹ। ਤੇਰੇ ਤਾਂ ਹੀ ਬੇਤੁਕੀਆਂ ਗੱਲਾਂ ਨੇਗੀਆਂ, ਕੋਈ ਚੱਜ ਦੀ ਉਹਨਾਂ ਨਾਲ ਗੱਲ ਕਰ ਲਿਆ ਕਰ ਮਾੜੀ ਮੋਟੀ।
ਉਹ ਜਵਾਬ ਦਿਓ ਭਲਾ ਯਾਰ, ਕੰਮ ਨਿਬੇੜੋ ਯਾਰ, ਜੋ ਖੜਦੀ ਨਹੀਂ ਹੈਗਾ ਅਗਲਾ ਯਾਰ, ਐਂ ਕਿਵੇਂ ਕਰੀਏ?
ਤੇ ਹੁਣ ਖੜਦਾ ਲੱਭ ਤੇਰਾ ਕੱਢ ਜੂਗਾ ਲਾ, ਉਹੀ ਮਰੀ ਜਾਂਦੇ ਹੋ ਪਹਿਲੇ ਆਪਦੀ।
ਇੰਨਾ ਪ੍ਰਬੰਧ ਨਹੀਂ ਬਈ, ਇੰਨੇ ਪੈਸੇ ਪ੍ਰਬੰਧ ਕਿੱਥੋਂ ਹੋਊਗਾ? ਵੀਹ ਲੱਖ ਰੁਪਇਆ ਮੈਂ ਕਿੱਥੋਂ ਹੱਲ ਕਰਕੇ ਦੇਊਂਗਾ ਯਾਰ? ਚੁੰਨੀ ਚੜਾਵਾ ਕਰਦਾ ਮੰਨ ਕੇ ਤਾਂ ਕਰ ਦਾਂਗੇ, ਨਹੀਂ ਨਾ ਸੀ ਫਿਰ
ਕੋਈ ਨਾ, ਗੱਲ ਤਾਂ ਆਪਾਂ ਨੂੰ ਕਰਨੀ ਪਊਗਾ ਨਾ, ਐ ਨਹੀਂ ਕਰ ਸਕਦੇ ਫਿਰ ਵੀ ਅੱਜ ਆਪਣੀ ਬੇਇੱਜ਼ਤੀ ਹੈਗੀ ਨਾਲੇ।
ਹੱਲ ਤਾਂ। ਬੇਇੱਜ਼ਤੀ ਤਾਂ ਮੈਨੂੰ ਵੀ ਦਿੰਦੀ ਹੈਗੀ ਹੈ, ਪਰ ਹੁਣ ਕਰੀਏ ਵੀ ਕੀ? ਹੁਣ ਆਪਾਂ ਤਾਂ ਗਲ ਫਰਾ ਲੈਣਾ, ਆਪਦਾ ਵੀ ਸੋਚਣਾ ਹੈ।
ਫਿਰ ਕਰਨਾ ਤਾਂ ਪਊਗਾ ਨਾ, ਤਾਂ ਅੱਜ ਸਵੇਰ ਨੂੰ ਕਰਨਾ ਪਊਗਾ।
ਅੱਜ ਇਸ ਵਿੱਚ ਫਰਕ ਬਹੁਤ ਹੁੰਦਾ ਨਾ, ਜੇ ਦੋ ਸਾਲ ਖੜ ਜਾਂਦੇ ਆਪਾਂ ਕਰ ਦਾਂਗੇ, ਆਪਾਂ ਕਿਹਾ ਤਾਂ ਹੈਗਾ ਹੀ ਦੋ ਸਾਲ ਉਹਨਾਂ ਨੂੰ।
ਗੱਲ ਫਿਰ ਹੁਣ ਰਿਸ਼ਤੇ ਰਿਸ਼ਤਾ ਉਸ ਹੋਇਆ ਹੋਇਆ, ਹੁਣ ਆਪਾਂ ਨੂੰ ਜਵਾਬ ਦੇਵਾਂਗੇ? ਚੰਗੀ ਲੱਗਦਾ ਆਪਾਂ ਜਵਾਬ ਦਿੰਦੇ ਉਹਨਾਂ ਨੂੰ?
ਉਹ ਚੰਗੇ ਤਾਂ ਨਹੀਂ, ਮਾੜੇ ਸੰਗ ਚਾਹੀਦੇ ਅਗਲੇ ਨੂੰ ਵੀ ਯਾਰ, ਵੀ ਦੋ ਸਾਲ ਤਿੰਨ ਸਾਲ ਨੂੰ ਕਿਸੇ ਗੱਲ ਪਿੱਛੇ ਕਹੇ ਹੋਣਗੇ, ਆਪਾਂ ਬੋਲੇ ਸੀਗੇ। ਮਾੜਾ ਮੋਟਾ ਸੋਚੇ ਬੰਦਾ ਅਗਲਾ, ਇਹੋ ਜਿਹਾ ਵਿਚੋਲਾ ਵਿੱਚ ਪਾ ਲਿਆ।
ਐਨੇ ਬਸ ਆਪਣੇ ਵਿਆਹ ਤੇ ਲੱਗ ਗਏ ਪਹਿਲਾਂ।
ਉਹ ਤਾਂ ਗੱਲ ਹੈ, ਕਿੰਨੇ ਦੇ ਖਰਚੇ ਹੋਏ ਪਏ ਨੇ, ਹੋਰ ਵੀ ਕਬੀਲਦਾਰ ਨੇ, ਘਰ ਦਾ ਖਰਚਾ ਹੋਰ ਕਬੀਲਦਾਰੀ ਨਹੀਂ ਹੈਗੀਆਂ ਕੋਈ। ਜਮੀ ਸੰਗ ਲਾ ਰੱਖਿਆ ਰਹਿੰਦੇ।
ਚੱਲ ਕੋਈ ਨਾ, ਫੋਨ ਵਾਲਾ ਸਾਇਲੈਂਟ ਖੁੱਲ੍ਹਾ ਰੱਖਿਓ ਤੇ ਦੁਬਾਰੇ ਫੋਨ ਆ ਜੇ ਚੋਲੇ ਦਾ।
ਫੋਨ ਤਾਂ ਖੋਲ ਤਾਂ ਨਵਾਂ ਫੋਨ ਤਾਂ ਖੋਲ ਤਾਂ। ਚੱਲ ਦੇਖਦੇ ਹਾਂ ਆਪਾਂ, ਪਹਿਲਾਂ ਦੇਖ ਤਾਂ ਲਈਏ, ਪਹਿਲਾਂ ਕਿਉਂ ਟੈਨਸ਼ਨ ਲੈਤੀ ਹੈ, ਦੇਖਦੇ ਹਾਂ ਕੀ ਕਹਿੰਦੇ ਨੇ ਉਹ, ਕਿਤੇ ਗੱਲ ਉਹ ਕਰਨੇ ਤਾਂ ਪੈਂਦਾ ਯਾਰ, ਹੁਣ ਕੀ ਕਰੀਏ, ਸਾਰਾ ਕੁਛ ਮੈਨੂੰ ਹੀ ਕਰਨਾ ਪਊਗਾ, ਹੁਣ ਕਰਨਾ ਤਾਂ ਪਊਗਾ ਹੀ।
ਤੁਸੀਂ ਟੈਨਸ਼ਨ ਲੈਂਦੇ ਹੋ ਪਹਿਲਾਂ, ਅਸੀਂ ਤਾਂ ਕੋਈ ਨੀ ਲੈਂਦੇ, ਤੁਸੀਂ ਪਹਿਲਾਂ ਉਹ ਕਰੀ ਜਾਂਦੇ ਹੋਗੇ। ਸਭ ਕੁਛ ਆਪੇ ਬਣ ਜਾਊ, ਅਸੀਂ ਨੂੰ ਪਹਿਲਾਂ ਜਵਾਬ ਨਾ ਦਿਓ ਹਜੇ, ਦੇਖਦੇ ਹਾਂ ਵੀ ਕੀ ਬਣਦਾ, ਉਹਦੇ ਬਾਅਦ ਸੋਚਾਂਗੇ ਫਿਰ ਵੀ ਕੀ ਕਹਿੰਦੇ ਨੇਗੇ ਉਹ।
ਚਲ ਹਾਂ ਦੇਖਦੇ ਹਾਂ ਵੀ ਵਿਚੋਲਾ ਕੀ ਕਹਿੰਦਾ, ਪਹਿਲਾਂ ਤਾਂ ਦੇਖਦੇ ਹਾਂ ਫਿਰ।
ਹੂੰ, ਉਦੋਂ ਬਾਅਦ ਦੇਖਦੇ ਹਾਂ ਫਿਰ।
ਚੱਲ ਦੇਖ ਲੈ, ਉਹ ਦਾਦੀ ਤੂੰ ਕਹਿੰਦੀ ਜੇ ਮੈਂ ਉਹ ਗੱਲ ਕਰਕੇ ਦੇਖ ਲਾਂ ਦਾਦੀ ਨਾਲ।
ਦਾਦੀ ਬਾਰੇ ਪੁੱਛਦੇ ਉਧਰ, ਦਾਦੀ ਕਹਿ ਦੂ ਫਿਰ ਕੀ ਹੁੰਦਾ, ਦਾਦੀ ਨੂੰ ਕਹਾ ਦਾਂਗੇ ਆਪਾਂ।
ਹਾਂ ਪਰ ਪਹਿਲਾਂ ਹਜੇ ਖੜ ਜਾ, ਪਹਿਲਾਂ ਉਹਦਾ ਵਿਚੋਲੇ ਦਾ ਕੋਈ ਹਾਂ ਨਾ ਦੀ ਗੱਲ ਆਉਂਦੀ।
ਆਪਾਂ ਜੇ ਖੜ ਜਾਂਦੇ ਪਹਿਲਾਂ ਉਹਨੂੰ ਜਵਾਬ ਆਉਂਦੇ ਵਿਚੋਲਿਆਂ ਦਾ, ਆਪਾਂ ਉਦੋਂ ਬਾਅਦ ਪੁੱਛਦੇ ਆਂਗੇ ਦਾਦੀ ਨੂੰ।
ਹਾਂ, ਉਹ ਤੋਂ ਬਾਅਦ ਦੇਖਦੇ ਹਾਂ ਕੀ ਕਹਿੰਦੇ।
ਹੂੰ।
ਚਲੋ ਫਿਰ ਕਰ ਲਗਾ, ਮੈਂ ਤਾਂ ਪੈਣਾ ਯਾਰ, ਮੈਂ ਤਾਂ ਪੈਣਾ ਹਜੇ, ਤੂੰ ਕਰ ਲੈ।
ਹਾਂ ਚੱਲ ਠੀਕ ਹੈ, ਚੰਗਾ।
ਲੈ ਗੇਟ ਤਾਂ ਆਪ ਹੀ ਖੁੱਲ ਜਾਂਦਾ ਓਏ। ਓ ਰਵੀ ਭਾਈ ਕਰੀਆਂ ਕਰੀਆਂ ਕਰੀ ਹੋਊਗਾ ਚੱਲ।
ਲੈ ਬੇਬੇ ਇੱਧਰ ਮੂੰਹ ਕਰੀ, ਸੈਲਫੀ ਕਿੰਨੀ ਸੋਹਣੀ ਆਉਂਦੀ ਹੈ ਹਨਾ। ਲਈ ਸੋਹਣੀ ਸੈਲਫੀ ਆਈ ਹੈ ਬੇਬੇ, ਦੇਖੀ ਆਪਣੇ ਫੋਨ 'ਚ।
ਹਾਂ ਕੁੜੇ ਵੀਰ, ਸੋਹਣੀ ਹੈਗੀ।
ਹੂੰ, ਵਧੀਆ। ਮੈਨੂੰ ਇੰਨਾ ਮਹਿੰਗਾ ਫੋਨ ਲੈ ਕੇ ਦਿੱਤਾ ਇਹਨਾਂ ਨੇ, ਵਿਆਹ ਤੋਂ ਪਹਿਲਾਂ ਮੇਰੇ ਫੋਨ ਹੀ ਨਹੀਂ ਸੀਗਾ, ਵਧੀਆ ਹੋ ਗਿਆ ਫੋਨ ਲੈ ਕੇ ਤਾਂ, ਐਪਲ ਦਾ ਫੋਨ ਹੈ ਮੇਰੇ ਲਈ ਹੁਣ।
ਹੁਣ ਤਾਂ ਪੁੱਤ ਨਵੀਆਂ ਗੁੱਡੀਆਂ ਨਵੇਂ ਪਟੋਲੇ।
ਹੋਰ ਹੁਣ ਤਾਂ ਨਜ਼ਾਰੇ ਲੈਂਦੇ, ਵਧੀਆ ਫੋਨ ਨਵਾਂ ਮਿਲ ਗਿਆ।
ਹਾਂ, ਇਹ ਕਹਿੰਦੇ ਨਵੀਆਂ ਗੁੱਡੀਆਂ ਨਵੇਂ ਪਟੋਲੇ ਪੁੱਤ। ਹਮ।
ਹੋਰ ਬੇਬੇ ਠੀਕ ਐ?
ਹਾਂ ਠੀਕ ਆ ਪੁੱਤ, ਆ ਗਿਆ।
ਹੂੰ ਹੋਰ
ਜੀ ਆ ਜਾਓ
ਠੀਕ ਨੇ।
ਜੀ, ਸੁਣਦੇ ਨਹੀਂ?
ਮੈਂ ਪੁੱਤ ਤੂੰ ਤਾਂ ਛੇਤੀ ਓ ਮੁੜਿਆ ਆ।
ਨਾ ਬੇਬੇ, ਹੋਰ
ਲਕਸ਼ਮੀ ਜੀ ਕਿੱਥੋਂ ਆ ਗਿਆ? ਤਿੰਨ ਤਾਂ ਵੱਜ ਗਏ,
ਠੀਕ ਹੈ ਤਿੰਨ।
ਬਹੁਤ ਟਾਈਮ ਹੋ ਗਿਆ, ਤਿੰਨ ਚਾਰ ਘੰਟੇ ਲੱਗ ਗਏ।
ਬਹੁਤ ਟਾਈਮ ਲਾਇਆ ਵੀਰਾ।
ਹੋਰ ਪੁੱਤ ਫਿਰ ਕੀ ਜਵਾਬ ਸਵਾਲ ਦਿੱਤਾ?
ਅੱਛਾ ਬਾਈ ਆ ਗਿਆ, ਹੋ ਠੀਕ ਹੈ, ਆ ਗਿਆ ਹੈ।
ਹਾਂ ਠੀਕ ਹੈ ਬਾਈ। ਹੋਰ
ਕੀ ਕੰਮ ਸਾਹਿਬ ਰਾ ਫਿਰ?
ਬਸ ਖਬਰਸਾਰ ਤਾਂ ਯਾਰ ਬਣਿਆ ਨਹੀਂ ਕੰਮ ਆਪਣਾ ਬਾਈ ਯਾਰ।
ਕਿਵੇਂ
ਹੋਰ ਉਹ ਤਾਂ ਜਵਾਬ ਦੇ ਗਏ, ਕਹਿੰਦੇ ਵੀ ਰਿਸ਼ਤਾ ਹੋਣੇ ਚਾਹੀਦਾ।
ਹੈਂ, ਜਵਾਬ ਦੇ ਗਏ?
ਵਿਆਹ ਨੂੰ ਨਹੀਂ ਭਾਈ, ਲੇਟ ਵਿਆਹ ਕਰਨ ਨੂੰ।
ਹਾਂ। ਅੱਛਾ।
ਅੱਛਾ
ਉਹ ਕਹਿੰਦੇ ਹੁਣੇ ਰਿਸ਼ਤਾ ਚਾਹੀਦਾ।
ਹੁਣੀ
ਅੱਛਾ।
ਹਾਂ, ਰਿਸ਼ਤਾ ਵੀ ਕਹਿੰਦੇ ਪੰਦਰਾਂ ਦਿਨਾਂ 'ਚ ਚਾਹੀਦਾ।
ਐਂ ਤਾਂ ਕਹਿਣਾ ਹੀ ਮਾੜਾ ਮੋਟਾ ਸਮਝਾਉਣਾ ਸੀ ਉਹਨਾਂ ਨੂੰ।
ਹਾਂ, ਇੰਨਾ ਛੇਤੀ?
ਹਾਂ, ਇੰਨਾ ਛੇਤੀ?
ਪੰਦਰਾਂ ਦਿਨ ਯਾਰ।
ਹੋਰ ਕਹਿੰਦੇ ਪੰਦਰਾਂ ਦਿਨਾਂ 'ਚ ਕਰਤਾ ਕਰਤਾ ਨਹੀਂ ਆਪਦੇ ਮੁੰਡੇ ਦਾ ਰਿਸ਼ਤਾ ਕਿਤੇ ਹੋਰ ਕਰ ਦਾਂਗੇ।
ਲੈ ਐਂ ਕਿਵੇਂ ਕਰ ਦੇਣਾ ਉਹ ਕਿਤੇ।
ਅੱਛਾ।
ਫਿਰ ਕਰ ਲੈਣਾ ਕਰ ਲੈਣਾ ਯਾਰ, ਕਰ ਲਓ ਭਾਈ ਜਿੱਥੇ ਕਰਨਾ ਕਿ।
ਨਾ ਵੇ ਪੁੱਤ, ਐਂ ਕਿਵੇਂ ਕਰ ਲੈਣਗੇ?
ਫਿਰ ਜਵਾਬ ਤਾਂ ਕਿਉਂ ਗੱਲਾਂ ਤੇ ਕਿਉਂ ਕਰਦੇ ਨੇ?
ਇਹ ਗੱਲ ਤੂੰ ਨਿਆਣਾ ਹੈ, ਧੀ ਦੀ ਇੱਜ਼ਤ ਦਾ ਬਹੁਤ ਵੱਡੀ ਮੁੱਲ ਹੁੰਦਾ ਹੈਗਾ। ਅਗਲਾ ਕੀ ਕਹੂ, ਲੋਕ ਇਹ ਗੱਲਾਂ ਬਣਾਉਣਗੇ ਪੁੱਤ।
ਨਾ ਹੁਣ ਫੋਨ ਤੇ ਗੱਲਾਂ ਮਾਰ ਕੇ ਹੁਣ ਉਹ ਜਵਾਬ ਦਿੰਦੇ ਨੇ, ਹੈ ਥੋੜ੍ਹਾ ਹੁੰਦਾ ਹੁੰਦਾ।
ਆਹ ਫੋਨ ਦੀ ਫਾਇਦਾ ਉਠਾਇਆ ਉਹਨਾਂ ਨੇ, ਜੇ ਦਿਨ ਰਾਤ ਲੱਗੀ ਰਹੀ, ਸਵੇਰੇ ਕਰ ਲਿਆ, ਸ਼ਾਮ ਕਰ ਲਿਆ।
ਉਹ
ਐਂ ਕੰਮ ਕਰ ਲੈ, ਫੋਨ ਤੇ ਗੱਲਾਂ ਕਰਨੀਆਂ ਨੇਗੀਆਂ, ਗੱਲ ਕਿਹੜੀ ਤੋਂ ਗੱਲ ਕਿਹੜੀ ਫੜੀ ਜਾਂਦੇ ਹੋਗੇ?
ਸੁਣ ਮੈਂ ਕਿਹਾ ਫੋਨ ਹਾਣ ਤੇ ਨਾ ਦਿਓ ਇੱਕ ਦੂਜੇ ਨੂੰ।
ਫੋਨ ਦੀ ਗੱਲ ਕਿੱਥੋਂ ਆ ਗਈ ਵਿੱਚ?
ਆਹ ਤਾਂ ਗਈ ਜੇ ਹੁਣ ਉਹ ਤਾਂ ਹੀ ਫਾਇਦਾ ਉਠਾਉਂਦੇ ਨੇ ਹੁਣ ਵੀ ਅੜੇ ਹੋਏ ਕਰਨਗੇ ਇਹ, ਤਾਂ ਫਾਇਦਾ ਉਠਾਉਂਦੇ ਨੇ।
ਗੱਲ ਕੋ ਚੱਲ ਰਹੀ ਹੈਗੀ।
ਇਹ ਪੁੱਤ ਅੱਜ ਕੱਲ ਕੁੜੀਆਂ ਦੇ ਇਹੀ ਪੰਗੇ ਹੁੰਦੇ ਨੇਗੇ ਫੋਨਾਂ।
ਉਹ ਤਾਂ ਕਹਿੰਦੇ ਭਾਈ ਸਾਨੂੰ ਉਹੀ ਰਿਸ਼ਤੇਦਾਰਾਂ ਦੇ ਕੰਮ ਕਹਿੰਦੇ ਹੋ ਗਿਆ ਮਾਤਾ, ਉਹਨੇ ਬਾਹਰ ਜਾਣ ਕਰਕੇ। ਅਗਲਾ ਕਹਿੰਦਾ ਹੁਣ ਮੁੰਡੇ ਦਾ ਵਿਆਹ ਨਹੀਂ ਦਿਖਾਇਆ ਇਹਨਾਂ ਨੇ, ਐਂ ਮਜਬੂਰੀ ਹੈ ਕਹਿੰਦੇ।
ਨਾ ਚੱਲ ਤਾਂ ਠੀਕ ਹੈ, ਤੇ ਫਿਰ ਉਹ ਗੱਲ ਕਰ ਲਈ ਸੀ ਵੀ ਖਰਚੇ ਵਾਲੀ ਜਾਂ ਚੁੰਨੀ ਚੜਾਵੇ ਵਾਲੀ ਭਾਈ?
ਹਾਂ, ਉਹ ਗੱਲ ਕਰੀ ਤੀ ਪੁੱਤ।
ਉਹ ਚੁੰਨੀ 'ਚ- ਉਹ ਉਹ ਬਾਈ ਗੱਲ ਮੈਂ ਸਾਰੀ ਕਰੀ ਤੀ। ਉਹ
ਹਾਂ
ਹਾਂ।
ਕਹਿੰਦੇ ਵੀ ਪੈਲਸ ਵਾਲਾ ਖਰਚਾ ਅਸੀਂ ਕਹਿੰਦੇ ਕਰ ਲਾਂਗੇ,
ਹਾਂ।
ਹੂੰ।
ਵੀ ਆਪਦਾ ਦੂਜਾ ਭਾਈ ਸੋਨੇ ਹੱਪੇ ਦਾ ਸਾਰਾ ਫਰਨੀਚਰ ਫਰਨੂਚਰ ਜਿਹੜਾ ਦੂਜੀ ਲੈਣ ਦੇਣਾ ਉਹ ਦੂਜਾ ਸਾਰਾ ਕਰ ਦਿਓ ਹੀਲਾ।
ਲੈ ਪੈਲਸ ਤਾਂ ਕੀ ਲੱਗੂ? ਪਹਿਲਾਂ ਦੋ ਢਾਈ ਲੱਖ ਲੱਗੂਗਾ, ਬਾਕੀ ਖਰਚਾ ਤਾਂ ਉਹੀ ਹੈ, ਚਾਰ ਪੰਜ ਲੱਖ ਸੋਨੇ ਦੇ ਲੱਗੂਗਾ, ਚਾਰ ਪੰਜ ਲੱਖ ਫਰਨੀਚਰ ਦੇ ਲੱਗੂਗਾ, ਹੋਰ ਖਰਚੇ।
ਇਹ ਤਾਂ ਕੀ ਗੱਲ ਹੈ, ਇੰਨਾ ਕੁ ਤਾਂ ਫਰਨੀਚਰ ਦਾ ਤਾਂ ਇਹਦਾ ਤਾਂ।
ਬਾਕੀ ਪ੍ਰਾਹੁਣੇ ਨੂੰ ਕੋਈ ਸ਼ਾਮ ਥੱਲੇ ਪਾਉਣੀ ਪੈਣਗੇ, ਫਿਰ ਕੜਾ ਪਾਉਣਾ ਪਊ ਉਹਨਾਂ ਨੂੰ।
ਫੇਰ ਫੇਰ ਉਹ
ਹੁਣ ਅਸੀਂ ਕੁੜੀ ਨੂੰ ਫਿਰ ਕਿਵੇਂ ਤੋਰ ਦਾਂਗੇ ਐ ਭਲਾ, ਤੂੰ ਮੈਨੂੰ ਐ ਦੱਸ।
ਗੱਲਾਂ ਨੇ ਯਾਰ ਕੋਈ ਨਹੀਂ ਹੈਗੀ। ਜਵਾਬ ਦੇ ਭਾਈ, ਜਵਾਬ ਦੇ ਦੋ ਮੈਂ ਬੇਬੇ, ਮੈਂ ਤਾਂ ਕਹਿਣਾ ਵਧੀਆ ਰਹੂਗਾ।
ਇਹ ਗੱਲ ਨਹੀਂ ਕੋਈ ਬਣੀ ਹੈਗੀ ਬਈ। ਬੇ ਪੁੱਤ, ਐ ਜਵਾਬ ਕਿਵੇਂ ਦੇ ਦਈਏ? ਇਹ ਗੱਲਾਂ ਬਹੁਤ ਵੱਡੀਆਂ ਨੇ, ਤੂੰ ਸਿਆਣਾ ਹੈ, ਹਲੇ ਤੈਨੂੰ ਇੰਨਾ ਪਤਾ ਨਹੀਂ ਹੈਗਾ।
ਵੱਡੀਆਂ ਤਾਂ ਯਾਰ ਹੈਗੀਆਂ ਨੇ, ਇੰਨਾ ਪ੍ਰਬੰਧ ਕਿੱਥੋਂ ਕਰਾਂਗੇ ਪੈਸਿਆਂ ਦਾ, ਐਂ ਦੱਸ ਦੇ ਮੈਨੂੰ, ਕਿੱਥੋਂ ਕਰੀਏ ਪ੍ਰਬੰਧ ਇੰਨਾ?
ਮੈਂ ਤਾਂ ਭਾਈ ਇੱਕ ਗੱਲ ਹੋਰ ਕਹਿ ਸਕਦਾ ਜੇ ਤੁਹਾਨੂੰ ਮਨ ਹੈ ਵੀ ਭਾਈ ਦੋ ਢਾਈ ਲੱਖ ਰੁਪਈਆ ਮੈਂ ਦੇ ਦੂੰਗਾ, ਮੈਨੂੰ ਦੋ ਸਾਲਾਂ ਨੂੰ ਮੋੜ ਦਿਓ।
ਹਾਂ। ਬਈ ਮੋੜਨੇ ਪੈਣਗੇ।
ਉਹ ਤੈਨੂੰ ਮੋੜਨਾ ਤਾਂ ਪਊ ਫਿਰ ਵੀ ਬਈ।
ਮੋੜਨਾ ਤਾਂ ਪਊਗਾ, ਮੋੜਨਾ ਤਾਂ
ਇਹ ਕਹਿੰਦੇ
ਮੈਂ ਦੋ ਢਾਈ ਲੱਖ ਨਾਲ,
ਪਊ।
ਮੋੜਨ ਫਿਰ ਦੋ ਢਾਈ ਨਾਲ ਕੀ ਹੋਊਗਾ?
ਦੋ ਢਾਈ ਨਾਲ ਵੀ ਕੀ ਹੋਊਗਾ?
ਇਹ ਕਹਿੰਦੇ ਦੋ ਢਾਈ ਨਾਲ ਕੀ ਹੋਊਗਾ?
ਕਿਸੇ ਰਿਸ਼ਤੇਦਾਰ ਤੋਂ ਪਤਾ ਕਰ ਲਓ, ਪੁੱਛ ਲਓ। ਹੀਲਾ ਤਾਂ ਦੇਖ ਹੁਣ ਕਰਨਾ ਬਹੁਤ ਵਧੀਆ ਪਰਿਵਾਰ ਮਿਲਿਆ ਹੋਇਆ।
ਅੱਜ ਕੱਲ ਜ਼ਮਾਨਾ ਹੈ, ਰਿਸ਼ਤੇਦਾਰ ਖਾਣ ਦਾ ਹੁੰਦਾ ਹੈ, ਕੋਈ ਪੰਜ ਰੁਪਈਏ ਨਹੀਂ ਦਿੰਦਾ ਹੈਗਾ।
ਨਾ ਕਾਹਨੂੰ ਦਿੰਦਾ ਕੋਈ, ਫਿਰ ਸਾਰੀ ਉਮਰ ਸੁਣਾਈ ਜਾਂਦਾ, ਸਾਰੀ ਉਮਰ ਸੁਣਾਈ ਜਾਂਦਾ ਅਗਲਾ।
ਤੂੰ ਸਿਆਣਾ ਹੈ ਆਪੇ, ਤੂੰ ਮੰਜੇ ਥੱਲੇ ਸੋਟੀ ਮਾਰ। ਪਹਿਲਾਂ ਤਾਂ ਮੇਰੀ ਗੱਲ ਸੁਣ, ਚੱਲ ਤੈਨੂੰ ਇਹ ਕਹਿੰਦੇ ਆਗੇ, ਤੂੰ ਤਾਂ ਦੋ ਢਾਈ ਕਹਿੰਦੇ ਹੈਗਾ ਲੈ ਦੇ ਦੇ ਦਸ ਲੱਖ ਰੁਪਈਆ, ਅਸੀਂ ਤੈਨੂੰ ਦੋ ਸਾਲਾਂ ਨੂੰ ਮੋੜ ਦਾਂਗੇ।
ਦਸ ਲੱਖ ਤਾਂ ਮੇਰੇ ਕੋਲ ਕਿੱਥੇ ਆ, ਮੈਂ ਵੀ ਆਪਦੇ ਜਵਾਕ ਪਾਲਣੇ ਨੇ, ਫੀਸਾਂ ਭਰਨੀਆਂ ਨੇ, ਜਵਾਕ ਨਿਆਣੇ ਨੇ ਮੇਰੇ ਵੀ ਹਲੇ।
ਫਿਰ ਤੂੰ ਥੋੜਾ ਥੋੜਾ ਹੋਰ ਕਰ, ਢਾਈ ਨਾਲ ਤਾਂ ਕੀ ਬਣੂ ਫਿਰ?
ਫਿਰ ਮੇਰੇ ਕੋਲ ਢਾਈ ਨਾਲ ਨਹੀਂ ਬਣਦਾ ਕੁਛ।
ਪੰਜ ਪੰਜ ਲੱਖ ਤਾਂ ਤੂੰ ਦੇਖ।
ਕੋਈ ਰਿਸ਼ਤੇਦਾਰ ਤੋਂ ਪਤਾ ਕਰ ਲਓ, ਨਹੀਂ ਕੋਈ ਬੈਂਕ ਬੁੰਕ ਚੋਂ ਪਤਾ ਕਰ ਲਓ।
ਬੈਂਕ ਦਾ ਬਾਜ਼ਾਰ ਤੇ ਜਵਾਬ ਦੀ ਬੈਠਾ
ਪੰਦਰਾਂ ਦਿਨਾਂ ਚ ਬੈਂਕ ਕੀ ਸਾਡੀ ਬੇਬੇ ਲੱਗਦੀ ਹੈ ਵੀ ਅਸੀਂ ਉਹਨੂੰ ਪੈ- ਲੈ ਕੇ ਦੇ ਦਾਂਗੇ ਤੈਨੂੰ?
ਨਾ।
ਪੰਦਰਾਂ ਦਿਨਾਂ ਚ ਬੈਂਕ ਕਿੱਥੋਂ ਦੇ ਦੂਗੀ?
ਹੁਣ ਆਹ ਆੜ੍ਹਤੀਆ ਪਹਿਲਾਂ ਫੜੀ ਬੈਠੇ ਆ।
ਭਾਈ ਦੋ ਚਾਰ ਲੱਖ ਮੈਂ ਤੁਹਾਨੂੰ ਆ- ਉਹ ਆੜ੍ਹਤੀ ਤੋਂ ਦਵਾ ਦੂੰ ਆਪਦੇ ਤੋਂ ਕਹਿ ਕੇ, ਤੁਹਾਨੂੰ ਵਿੱਚ ਜਾਮਣ ਬਣ ਜੂੰਗਾ, ਹੋਰ ਕੀ ਆ।
ਠੀਕ ਹੈ।
ਨਾ ਬਾਈ, ਤੂੰ ਉਹਨੂੰ ਮਨਾ ਲੈ, ਤੂੰ ਗੱਲ ਖੋਲ੍ਹ ਨਾਲ ਵੀ ਇੰਨਾ ਇੰਨੀ ਕਲੀ ਕਿਉਂ ਕਰਦੇ ਹੋਗੇ?
ਉਹ ਤਾਂ ਕਹਿੰਦੇ ਭਾਈ ਮੰਨਦੇ ਨਹੀਂ ਹੈਗੇ, ਸਾਡਾ ਤਾਂ ਕਹਿੰਦੇ ਹੁਣ ਦੇਖ ਸਰਦਾ ਨਹੀਂ ਹੈਗਾ।
ਕਿਉਂ ਨਹੀਂ ਮੰਨਦੇ? ਤੁਸੀਂ ਮਨਾਓ ਉਹਨਾਂ ਨੂੰ, ਕਹੋ ਮਾੜਾ ਮੋਟਾ।
ਫਿਰ ਯਾਰ ਹੋਰ ਰਿਸ਼ਤਾ ਦੇਖ ਲੈਣੇ ਆਪਾਂ ਕੋਈ, ਮੈਂ ਤਾਂ ਐਂ ਕਹਿੰਦਾ ਸੀ ਭਾਈ।
ਨਾ ਪੁੱਤ, ਐ ਧੀਏ ਫਿਰ ਵੀ ਐ ਕਿਤੇ ਦੇਖ ਲਾਂਗੇ ਹੋਰ।
ਜੇ ਐਂ ਆਪਾਂ ਉਹਨੂੰ ਮੂਹਰੇ ਉਹ ਕਰੀਂਗੇ, ਪੁੱਤ ਵਾਲੇ ਨੇ ਉਹ ਸਿਆਣਾ ਬਣਦੇ ਹੁੰਦੇ ਨੇ।
ਪੁੱਤਾਂ ਦਾ ਪੁੱਤਾਂ ਨੂੰ ਸਮਝਣਾ ਚਾਹੀਦਾ ਮਾੜਾ ਮੋਟਾ। ਉਹ ਬਾਈ ਪੰਦਰਾਂ ਦਿਨਾਂ 'ਚ ਹੱਲ ਇੰਨਾ ਕਿੱਥੇ ਹੋ ਜਾਊਗਾ? ਤਿਆਰੀਆਂ ਬਿਆਰੀਆਂ ਕਰਨੀਆਂ, ਸਾਰਾ ਕੁਝ ਕਰਨਾ, ਪੰਦਰਾਂ 'ਚ ਕਿਵੇਂ ਹੋ ਜੂ ਭਲਾ ਦੱਸ ਤੁਸੀਂ ਮੈਨੂੰ। ਮਾੜਾ ਮੋਟਾ ਸੋਚਣਾ ਵੀ ਚਾਹੀਦਾ ਯਾਰ।
ਉਹ ਯਾਰ ਤੁਸੀਂ ਸਿਆਣੇ ਬਣੋ, ਦੇਖ ਇਹ ਜਿਹਾ
ਸਿਆਣੇ ਤਾਂ ਹੈਗੇ ਯਾਰ, ਉਹਨਾਂ ਦੀ ਧੀ ਭੈਣ ਉਹਨਾਂ ਨੇ ਕਰਨਾ ਪਊਗਾ ਆਪ, ਕਿਤੇ ਉਹਨਾਂ ਨੂੰ ਹੀ ਲੋੜ ਪਊਗੀ।
ਉਹ ਕਰਨਾ ਤਾਂ ਪਊਗਾ।
ਮਾੜਾ ਮੋਟਾ ਬੰਦਾ ਸਿਆਣਾ ਚਾਹੀਦਾ।
ਰਿਸ਼ਤਾ ਤੁਹਾਨੂੰ ਵਧੀਆ ਮਿਲ ਗਿਆ, ਛੇ ਸੱਤ ਕਿੱਲੇ ਵਾਹਣ ਦੇ ਨੇ, ਮੁੰਡਾ ਇਹੋ ਜਿਹਾ ਮਿਲਣਾ ਨਹੀਂ ਹੈਗਾ, ਖਾਂਦਾ ਨਹੀਂ ਪੀਂਦਾ ਨਹੀਂ ਕੁਛ, ਇਹੋ ਜਿਹਾ ਪਰਿਵਾਰ ਵਧੀਆ ਮਸਾਂ ਮਿਲਦਾ ਹੈਗਾ।
ਉਹ ਯਾਰ ਮਿਲਦਾ ਵਧੀਆ, ਜੇ ਵਧੀਆ ਸੀ ਆਪਾਂ ਤਾਂ ਹੀ ਕਰਿਆ ਸੀਗਾ, ਪਰ ਮਾੜਾ ਮੋਟਾ ਬੰਦੇ ਨੂੰ ਸੋਚਣਾ ਚਾਹੀਦਾ ਹੁੰਦਾ, ਠੀਕ ਹੈ? ਵੀ ਗੱਲ ਆਪਾਂ ਤਿੰਨ ਸਾਲ ਕਿਤੇ ਤਿੰਨ ਸਾਲ ਕਿਤੇ ਪੰਦਰਾਂ ਦੇਣਾ, ਇਹ ਗੱਲ ਕਿਹੜੀ ਬਣ ਗਈ?
ਮੇਰੀ ਗੱਲ ਸੁਣ, ਜੇ ਤਾਂ ਹੁੰਦੇ ਸਿਰ ਤੇ ਮਾਂ ਪਿਓ, ਉਹ ਤਾਂ ਗੱਲ ਅੱਡ ਤੀ।
ਹੂੰ ਹਾਂ
ਹੁਣ ਮੈਂ ਇਹ ਤਾਂ ਇਹਨੂੰ ਮੈਂ ਕੀ ਕਹਾਂ ਜਵਾਕ ਨੂੰ?
ਉਹ ਤਾਂ ਗੱਲ ਮੈਂ ਬੇਬੇ ਤੇਰੀ ਮੰਨਦਾ,
ਹੈਂ, ਮੈਂ ਬੁੜੀ ਆਂਗੀ, ਮੈਂ ਕੀ ਕਰਦਾ?
ਹਾਂ
ਮੈਂ ਤਾਂ ਸਾਰੀ ਉਮਰ ਹੀ ਬਿਪਤਾ ਚ ਲੰਘ ਗਈ ਮੇਰੀ ਤਾਂ। ਪਹਿਲਾਂ ਮੈਨੂੰ ਐ ਦੱਸ।
ਉਹ ਤਾਂ ਮੈਂ ਗੱਲ ਤੇਰੀ ਮੰਨਦਾ।
ਬੇਬੇ ਮੈਂ ਤੈਨੂੰ ਐਂ ਕਹਿਣਾ ਕਹਾਂ ਚੱਕਰ ਆ ਪੈਣਾ ਬਾਈ, ਦੇ ਦੇ ਜਵਾਬ, ਦੇਖ ਆਪਾਂ ਕੋਈ ਹੋਰ ਦੇਖ ਲਾਂਗੇ।
ਇਹ ਆਪਾਂ ਕੁੜੀਆਂ ਵਾਲੇ ਆ, ਚੰਗੇ ਆਪਾਂ ਜਵਾਬ ਦਿੰਦੇ।
ਉਹ ਯਾਰ ਕੁੜੀ ਵਾਲੇ ਤਾਂ ਹੈਗੇ ਯਾਰ, ਹੁਣ ਇੱਕ ਵਾਰ ਗਲ ਫੜਾ ਲੈ ਲਈਏ ਦੱਸਾਂ। ਉਹ ਤੁਹਾਡੇ ਵਾਸਤੇ ਇੱਕ ਪਰਿਵਾਰਕ ਵੀਡੀਓ ਨੂੰਹ ਦਾ ਦਾਜ ਧੀ ਨੂੰ ਲੈ ਕੇ ਆਇਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਦਾ ਅਗਲਾ ਭਾਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ। ਧੰਨਵਾਦ।